चढ़ कला पंजाब न्यूज त आप सब का स्वागत है आदित्य ने एस एस पी गुरदपुर के तौर तो पर अपना अहुदा संभाल लिया है इस तुम तो जलंधर विखे डीसीपी के अहुदे से तैनात ते सन अज मीडिया के रूबरू होंदया एस एस पी आदित्य ने कहा कि पंजाब सरकार दिया अनुसार अपराध और नौशा रोकने खास उपराले किए जा इस खेतर से विशेष नगर नज़र रखी जा रही है सुरक्षा के भी खास प्रबंध किए जाएगा ਉਹਨਾਂ ਕਿਹਾ ਕਿ ਇਲਾਕੇ ਦੇ ਲੋਕ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਲਈ ਉਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹਨ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਜਿਹੜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਸਾਡੀ ਗੱਡੀ ਹੈ ਜਿਹਨੂੰ ਪ੍ਰਾਇਰਟੀ ਹੈ ਜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਪ੍ਰਾਇਰਟੀ ਹੈਗੀ ਉਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਅਤੇ ਜਿਹੜੀ ਡੀਜੀਪੀ ਸਾਹਿਬ ਦੀ ਜਿਹੜੀ ਅੱਜ ਸਰਕਾਰ ਦੀ ਜਿਹੜੀ ਪਾਲਿਸੀ ਹੈ ਉਸ ਉਸ ਦੇ ਤਹਿਤ ਜਿਹੜਾ ਸਾਡਾ ਜਿਹੜਾ ਕ੍ਰਾਈਮ ਪ੍ਰੀਵੈਂਸ਼ਨ ਕ੍ਰਾਈਮ ਡਿਟੈਕਸ਼ਨ ਪਬਲਿਕ ਸੇਫਟੀ ਔਮਨ ਸੇਫਟੀ ਇਸ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਐਗ ਨਸ਼ੇ ਦੇ ਰਿਲੇਟਡ ਜਿੰਨੇ ਵੀ ਹੈਗੇ ਕ੍ਰਾਈਮ ਐਂਡ ਸਾਰੀ ਚੀਜ਼ਾਂ ਨੂੰ ਅਸੀਂ ਪਾਪਰਲੀ ਚੈੱਕ ਕਰਾਂਗੇ ਐਂਡ ਇਹਦੇ ਸ਼ਬੀ ਟੀਮ ਗੁਰਦਾਸਪੁਰ ਪੁਲਿਸ ਟੀਮ ਕੋਲ ਤਰੀਕੇ ਨਾਲ ਜਿਹੜੀ ਹੈਗੀ ਬੱਟ ਕੇ ਅਸੀਂ ਇਸ ਤਰ੍ਹਾਂ ਕੰਮ ਕਰਾਂਗੇ ਇਸ ਤੋਂ ਇਲਾਵਾ ਅਸੀਂ ਗੁਰਦਾਸਪੁਰ ਦੀ ਬੜੀ ਪਬਲਿਕ ਹੈ ਉਹਨੂੰ ਵੀ ਅਪੀਲ ਕਰਦੇ ਹਾਂ ਕਿ ਭਈ ਅਗਰ ਉਹਨਾਂ ਦੇ ਕੋਈ ਫੀਡਬੈਕ ਹੈ ਸੁਝਾਅ ਹੈ ਉਹ ਵੀ ਮੈਨੂੰ ਆ ਕੇ ਕਦੇ ਵੀ ਮੈਨੂੰ ਆ ਕੇ ਮਿਲ ਸਕਦੇ ਨੇ ਆਫਿਸ ਤੇ ਮੈਂ ਅਵੇਲੇਬਲ ਹਾਂ ਤਾਂ ਜਿਹੜਾ ਵੀ ਬੰਦਾ ਜਿਨ੍ਹਾਂ ਦੇ ਕੋਈ ਇਸ਼ੂਜ਼ ਹੈਗੇ ਉਹ ਦੇ ਆਰ ਵੈਲਕਮ ਕਿ ਉਹਨਾਂ ਨੂੰ ਮੈਂ ਮੇਰੇ ਆਫਿਸ ਤੇ ਆ ਸਕਦੇ ਹੈਗੇ ਐਂਡ ਬਾਕੀ ਅਸੀਂ ਇਸ ਚੀਜ਼ ਨੂੰ ਜਿਹੜੇ ਪਾਕੀ ਜਿਹੜੇ ਹੈਗੇ ਬਾਰਡਰ ਦੇ ਜਿਹੜੇ ਥਾਣੇ ਹੈਗੇ ਐਂਡ ਪੋਸਟ ਹੈਗੇ ਉਸ ਤੋਂ ਰਿਲੇਟਡ ਜਿੰਨੇ ਵੀ ਸਾਡੀ ਜਿਹੜੀ ਚੈਕਿੰਗਸ ਹੈ ਐਂਡ ਜਿਹੜੇ ਅਦਰ ਅਸਪੈਕਟ ਹੈਗੇ ਉਹ ਜਾਰੀ ਰਹਿਣਗੇ ਸਰ ਪੁਲਿਸ ਥਾਣੇ ਨੂੰ ਲੈ ਕੇ ਸਭ ਦੀ ਚਰਚਾ ਹੋਈ ਰਹੀ ਹੈ ਤੇ ਬਾਕੀ ਅੱਗੇ ਵੀ ਹੋ ਜਾਏ ਚਾਹੇ ਤੁਸੀਂ ਉਹਨੂੰ ਸਫਲਤ ਕੀ ਬੀਤੇ ਪਰ ਉਹਨੂੰ ਪਸਰਾ ਦੇ ਕੰਟਰੋਲ ਦੇ ਦੇ ਕੋਈ ਅਲੀਨਾ ਜੋ ਖਨੌ ਜੇਲ ਕੀਤਾ ਹੈਗਾ ਅੰਡ ਮੈਂ ਜਿੰਨੇ ਵੀ ਥਾਣੇ ਹੈਗੇ ਪੁਲਿਸ ਚੌਕੀਆਂ ਹੈਗੇ ਐਂਡ ਬਾਕੀ ਜਿਹੜੇ ਹੈਗੇ ਜ਼ਿਲ੍ਹੇ ਦੇ ਬਾਕੀ ਸਾਰੇ ਜਿਹੜੇ ਹੈਗਾ ਉਹਨਾਂ ਦਾ ਚੈਕਿੰਗ ਕਰਾਂਗਾ ਕੁਝ ਚੈੱਕ ਕਰਾਂਗਾ ਐਂਡ ਫਰਦਰ ਉਸ ਹਿਸਾਬ ਨਾਲ ਜਿਹੜਾ ਹੈਗਾ ਅੱਗੇ ਅਸੀਂ ਇਸ ਚੀਜ਼ ਨੂੰ ਬਹੁਤ ਬੜੇ ਪੁਰਾਣੇ ਲੱਗੇ ਕਈ ਸਾਲ ਹੋ ਗਏ ਬਦਲੀ ਨਹੀਂ ਹੁੰਦੀ ਕੋਈ ਸਾਫ ਬਿਲਕੁਲ ਜੀ ਉਹ ਅਸੀਂ ਚੈੱਕ ਕਰ ਲਾਂਗੇ ਜੀ ਜਿਹੜਾ ਐਡਮਿਨਿਸਟ੍ਰੇਟਿਵ ਜੋ ਵੀ ਹੈਗਾ ਹੋਏਗਾ ਉਸ ਹਿਸਾਬ ਨਾਲ ਅਸੀਂ ਇਸ ਚੀਜ਼ ਨੂੰ ਨਿਸ਼ਾਨਾ ਕਰ ਲਾਂਗੇ